ਲਓ ਜੀ, ਮਾਘੀ ਮੇਲੇ ਤੇ ਬੋਲਦਿਆਂ ਹੋਇਆਂ ਬੀਬੀ ਹਰਸਿਮਰਤ ਬਾਦਲ ਨੇ ਤਾਂ ਕਮਾਲ ਹੀ ਕਰ ਦਿੱਤੀ, ਹੱਦ ਹੀ ਕਰ ਦਿੱਤੀ। ਸਿੱਧੇ ਰੂਪ 'ਚ ਬਾਬੇ ਨਾਨਕ ਦਾ ਨਾਂ ਵੋਟਾਂ ਲਈ ਵਰਤਣ ਲੱਗ ਪਏ। ਤੁਸੀਂ ਦੇਖੋ, ਬਹੁਤ ਵੱਡਾ ਬਿਆਨ ਬੀਬੀ ਹਰਸਿਮਰਤ ਬਾਦਲ ਨੇ ਦਿੱਤਾ ਤੇ ਚਾਰ ਚੁਫੇਰੇ ਇੱਕ ਚਰਚਾ ਛਿੜ ਗਈ ਹੈ। ਤੁਸੀਂ ਦੱਸਣਾ, ਅੱਜ ਕਮੈਂਟ ਲਿਖਿਓ, ਕੀ ਬੀਬੀ ਹਰਸਿਮਰਤ ਬਾਦਲ ਠੀਕ ਕਹਿ ਰਹੀ ਹੈ ਜਾਂ ਗਲਤ ਕਹਿ ਰਹੀ ਹੈ? ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ? ਬੀਬੀ ਬਾਦਲ ਨੇ ਮਾਘੀ ਮੇਲੇ ਤੇ ਕਿਹਾ, ਕਹਿੰਦੀ ਜਿਹੜੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਹੈ, ਇਹ ਬਾਬੇ ਨਾਨਕ ਵਾਲੀ ਤੱਕੜੀ ਹੈ। ਯਾਰ, ਬਾਬੇ ਨਾਨਕ ਨੂੰ ਵੋਟਾਂ ਮੰਗਣ ਲਾਈ ਜਾਂਦੇ ਨੇ, ਕਮਾਲ ਹੈ। ਅੱਜ ਤੱਕ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਦੇਸ਼ ਦੇ ਵਿੱਚ ਬਹੁਤ ਸਿਆਸਤ ਕੀਤੀ ਹੈ, ਕਈ ਪਾਰਟੀਆਂ ਨੇ ਕੀਤੀ ਹੈ। ਲਗਭਗ ਸਾਰੀਆਂ ਪਾਰਟੀਆਂ ਜਿਹੜੀਆਂ ਵੋਟ ਪਾਰਟੀਆਂ ਨੇ, ਉਹ ਵਰਤਦੀਆਂ ਨੇ ਧਰਮ ਨੂੰ ਤੇ ਜਾਤ ਨੂੰ। ਪੰਥ ਦੇ ਨਾਂ ਤੇ ਬਾਦਲ ਦਲ ਨੇ ਬਹੁਤ ਸਿਆਸਤ ਕੀਤੀ ਹੈ। ਅੱਜ ਵੀ ਪੰਥ, ਪੰਥ, ਪੰਥ ਕੀਤਾ ਜਾ ਰਿਹਾ, ਪਰ ਜੋ ਕੁਛ ਬੀਬੀ ਹਰਸਿਮਰਤ ਬਾਦਲ ਨੇ ਮਾਘੀ ਮੇਲੇ ਤੇ ਕਿਹਾ ਕਿ ਚੋਣ ਨਿਸ਼ਾਨ ਤੱਕੜੀ, ਇਹ ਬਾਬੇ ਨਾਨਕ ਦੀ ਤੱਕੜੀ ਹੈ, ਕੀ ਇਹ ਠੀਕ ਹੈ? ਮੈਂ ਕਹੂੰਗਾ ਬੀਬੀ ਜੀ, ਰਹਿਮ ਕਰੋ, ਇੱਥੋਂ ਤੱਕ ਨਾ ਜਾਓ। ਇਹ ਚੋਣ ਨਿਸ਼ਾਨ ਤੱਕੜੀ ਤੁਹਾਡੇ ਬਾਦਲ ਦਲ ਦਾ, ਤੁਹਾਡੇ ਅਕਾਲੀ ਦਲ ਬਾਦਲ ਦਾ ਚੋਣ ਨਿਸ਼ਾਨ ਹੈ, ਨਾ ਕਿ ਇਹ ਬਾਬੇ ਨਾਨਕ ਵਾਲੀ ਤੱਕੜੀ ਹੈ। ਕੱਲ੍ਹ ਰਵਨੀਤ ਬਿੱਟੂ ਵੀ ਬੋਲਿਆ, ਬਿੱਟੂ ਤੇ ਬਹੁਤ ਸਾਰੇ ਸਵਾਲ ਨੇ। ਬਿੱਟੂ ਦੇ ਪਰਿਵਾਰ ਨੇ ਵੀ ਬਹੁਤ ਕੁਝ ਅਜਿਹਾ ਕੀਤਾ ਜਿਹਦੇ ਉੱਪਰ ਸਵਾਲ ਨੇ, ਪਰ ਮੈਂ ਕਹੂੰਗਾ ਬੀਬੀ ਜੀ, ਇੱਥੋਂ ਤੱਕ ਨਾ ਜਾਓ। ਤੁਸੀਂ ਇਹ ਅਕਾਲੀ ਦਲ ਦੀ ਤੱਕੜੀ, ਤੁਹਾਡੀ ਪਾਰਟੀ ਦੇ ਚੋਣ ਨਿਸ਼ਾਨ ਨੂੰ ਬਾਬੇ ਨਾਨਕ ਦੀ ਤੱਕੜੀ ਨਾ ਕਹੋ। ਇਹ ਜਿਹੜੀ ਤੱਕੜੀ ਤੁਹਾਡੀ ਅਕਾਲੀ ਦਲ ਵਾਲੀ ਹੈ, ਕੀ ਇਹ ਬਾਬੇ ਨਾਨਕ ਦੀ 13-13 ਤੋਲਣ ਵਾਲੀ ਤੱਕੜੀ ਨਾਲ ਮਿਲਾਈ ਜਾ ਸਕਦੀ ਹੈ? ਬਾਬੇ ਨਾਨਕ ਦੀ ਤੱਕੜੀ ਉਹ ਤੱਕੜੀ ਸੀ ਜਿਹਨੇ ਸੱਚਮੁੱਚ ਨਿੱਜ, ਸਵਾਰਥ, ਲਾਲਚ, ਅਹੁਦੇ ਸਭ ਕੁਝ ਛੱਡ ਕੇ 13-13 ਤੋਲਿਆ ਤੇ ਸਭ ਤੋਂ ਵੱਧ ਗਰੀਬਾਂ ਲਈ ਆਵਾਜ਼ ਚੁੱਕੀ ਤੇ ਅਮੀਰਾਂ ਦੇ ਜਾਂ ਜਿਹੜੇ ਮਲਕ ਭਾਗੋ ਵਰਗੇ ਵਿਹਲੜ ਸੀ, ਉਹਨਾਂ ਦੇ ਵਿਰੁੱਧ ਬਾਬੇ ਨਾਨਕ ਦੀ ਆਵਾਜ਼ ਗੂੰਜਦੀ ਰਹੀ। ਪਰ ਤੁਸੀਂ, ਤੁਹਾਡੀ ਤੱਕੜੀ, ਇਹ ਤੱਕੜੀ ਜਿਹੜੀ ਅਸੀਂ ਅੱਜ ਤੱਕ ਦੇਖਿਆ, ਤੁਹਾਡੇ ਅਕਾਲੀ ਦਲ ਦੇ ਰਾਜ 'ਚ ਵੀ, ਸਾਰੀਆਂ ਪਾਰਟੀਆਂ ਹੀ ਮੈਂ ਕਹਿਣਾ, ਪਰ ਤੁਹਾਡੇ ਅਕਾਲੀ ਦਲ ਦੇ ਰਾਜ 'ਚ ਕੀ ਚੱਲਦਾ ਰਿਹਾ? ਅਕਾਲੀ ਦਲ ਦੇ ਰਾਜ ਦੇ ਵਿੱਚ ਵੀ ਮੇਰਾ, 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 ਲੋਕਾਂ ਤੇ ਲੱਖਾਂ ਝੂਠੇ ਕੇਸ ਪਏ। ਬੀਬੀ, ਤੁਹਾਡੇ ਰਾਜ 'ਚ ਤੁਸੀਂ ਕਹਿੰਦੇ ਹੋ ਕਿ ਇਹ ਤੱਕੜੀ 13-13 ਤੋਲਣ ਵਾਲੀ ਬਾਬੇ ਨਾਨਕ ਦੀ ਤੱਕੜੀ ਹੈ, ਤੁਹਾਡਾ ਚੋਣ ਨਿਸ਼ਾਨ। ਬਿਲਕੁਲ ਸਹਿਮਤ ਨਹੀਂ ਆ। ਕੱਲ੍ਹ ਨੂੰ ਕਾਂਗਰਸ ਉੱਠ ਕੇ ਕਹੇਗੀ ਕਿ ਇਹ ਸਾਡਾ ਪੰਜਾ ਚੋਣ ਨਿਸ਼ਾਨ, ਇਹ ਬਾਬੇ ਨਾਨਕ ਦਾ ਪੰਜਾ ਹੈ।
ਬਿਲਕੁਲ ਇੱਥੋਂ ਤੱਕ ਨਾ ਜਾਓ। ਤੁਹਾਡੇ ਸਾਰਿਆਂ ਦੇ ਰਾਜਾਂ ਦੇ ਵਿੱਚ ਤੁਸੀਂ ਮਲਕ ਭਾਗੋਆਂ ਦੇ ਹੱਕ 'ਚ ਖੜਦੇ ਹੋ, ਕਿਉਂਕਿ ਤੁਸੀਂ ਆਪ ਕਰੋੜਪਤੀ, ਅਰਬਪਤੀ ਲੋਕ ਹੋ ਔਰ ਤੁਸੀਂ ਬਾਬੇ ਨਾਨਕ ਦੀ ਵਿਚਾਰਧਾਰਾ ਅਨੁਸਾਰ ਬਿਲਕੁਲ ਨਾ ਜਿਉਂਦੇ ਹੋ, ਨਾ ਚੱਲਦੇ ਹੋ, ਬਲਕਿ ਉਲਟ ਚੱਲਦੇ ਹੋ। ਅੱਜ ਤੱਕ ਤੁਸੀਂ ਹੱਥੀਂ ਕਿਰਤ ਕਦੇ ਨਹੀਂ ਕੀਤੀ, ਨਾ ਤੁਸੀਂ ਕਦੇ ਬਾਬੇ ਨਾਨਕ ਦੇ ਤਿੰਨ ਸਿਧਾਂਤ ਸੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਤਿੰਨਾਂ ਚੋਂ ਤੁਸੀਂ ਕਿਹੜਾ ਲਾਗੂ ਕੀਤਾ? ਮੈਨੂੰ ਪਤਾ ਹੈ ਬੀਬੀ ਹਰਸਿਮਰਤ ਬਾਦਲ ਜੀ, ਸੁਖਬੀਰ ਬਾਦਲ ਸਾਹਿਬ, ਕਦੇ ਇਹਨਾਂ ਨੇ ਕੋਈ ਹੱਥੀਂ ਕਿਰਤ ਸਿਆਸਤ ਕਰਨ ਤੋਂ ਸਿਵਾ, ਮੂੰਹ ਨਾਲ ਬੋਲਣ ਤੋਂ ਸਿਵਾ ਕਦੇ ਕੋਈ ਕਿਰਤ ਨਹੀਂ ਕੀਤੀ ਹੋਣੀ। ਔਰ ਇਹ ਅੱਜ ਕਹਿੰਦੇ ਨੇ ਇਹ ਤੱਕੜੀ ਸਾਡੀ ਚੋਣ ਨਿਸ਼ਾਨ ਬਾਬੇ ਨਾਨਕ ਦੀ ਤੱਕੜੀ ਹੈ। ਮੈਂ ਕਹੂੰਗਾ ਅੱਜ ਤੱਕ ਤੁਹਾਡੀ ਤੱਕੜੀ ਨੇ ਬੀਬੀ ਜੀ ਸੱਚਮੁੱਚ ਬਾਬੇ ਨਾਨਕ ਦੀ 13 13 ਤੋਲਦੀ ਸੀ, ਤੁਹਾਡੀ ਨੇ ਮੇਰਾ ਮੇਰਾ ਤੋਲਿਆ। ਤੁਹਾਡੀ ਤੱਕੜੀ, ਇਹ ਉਹ ਤੱਕੜੀ ਦਾ ਚੋਣ ਨਿਸ਼ਾਨ ਹੈ ਜਿਹਦੇ ਚੋਣ ਨਿਸ਼ਾਨ ਤੇ ਚੋਣਾਂ ਲੜ ਕੇ ਤੇ ਬਾਅਦ ਦੇ ਵਿੱਚ ਸੈਂਕੜੇ ਲਾਠੀ ਚਾਰਜ ਬੇਰੁਜ਼ਗਾਰਾਂ ਤੇ ਕਰਾਏ, ਸੈਂਕੜੇ ਲਾਠੀ ਚਾਰਜ ਤੁਹਾਡੇ ਰਾਜ ਦੇ ਵਿੱਚ ਕਿਸਾਨਾਂ ਤੇ ਹੋਏ, ਸੈਂਕੜੇ ਲਾਠੀ ਚਾਰਜ ਤੁਹਾਡੇ ਰਾਜ 'ਚ ਮਜ਼ਦੂਰਾਂ ਤੇ ਹੋਏ, ਸੈਂਕੜੇ ਲਾਠੀ ਚਾਰਜ ਤੁਹਾਡੇ ਰਾਜ ਦੇ ਵਿੱਚ ਕੱਚੇ ਮੁਲਾਜ਼ਮਾਂ ਤੇ ਹੋਏ। ਅੱਜ ਤੁਸੀਂ ਕਹਿੰਦੇ ਹੋ ਕਿ ਇਹ 13 13 ਤੋਲਣ ਵਾਲੀ ਉਸ ਤੱਕੜੀ ਦੇ ਬਰਾਬਰ ਤੁਹਾਡਾ ਚੋਣ ਨਿਸ਼ਾਨ? ਬਿਲਕੁਲ ਨਹੀਂ। ਬੰਦ ਕਰ ਦਿਓ ਇਹ। ਅੱਜ ਤੋਂ ਬਾਅਦ ਅਜਿਹੀ ਗੱਲ ਤੁਹਾਨੂੰ ਨਹੀਂ ਕਰਨੀ ਚਾਹੀਦੀ। ਪੰਜਾਬ ਦੇ ਲੋਕ ਸੱਚੀ ਬਰਦਾਸ਼ਤ ਨਹੀਂ ਕਰਨਗੇ। ਮੈਂ ਤਾਂ ਕਹੂੰਗਾ ਕਿ ਜੇਕਰ ਇਹ ਗੱਲ ਕਿਸੇ ਹੋਰ ਨੇ, ਮੇਰੇ ਤੇਰੇ ਵਰਗੇ ਨੇ ਬੋਲੀ ਹੁੰਦੀ ਤਾਂ ਹੁਣ ਤੱਕ ਬੜਿਆਂ ਦੀਆਂ ਭਾਵਨਾਵਾਂ ਭੜਕ ਜਾਣੀਆਂ ਸੀ। ਜਿਹੜੀ ਸ਼੍ਰੋਮਣੀ ਕਮੇਟੀ ਆ, ਉਹਨੇ ਕਹਿਣਾ ਸੀ ਇਹਨੂੰ ਤਨਖਾਹ ਲਾਓ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਰ ਕਿਉਂਕਿ ਹੁਣ ਬੀਬੀ ਹਰਸਿਮਰਤ ਬਾਦਲ ਨੇ ਬੋਲਿਆ, ਕਿਉਂਕਿ ਉਹ ਤਕੜੇ ਨੇ, ਕਿਉਂਕਿ ਉਹ ਉੱਚੇ ਨੇ, ਹੁਣ ਪਤਾ ਨਹੀਂ ਕਿਉਂ ਕਿਸੇ ਦੀ ਭਾਵਨਾ ਤੇ ਸੱਟ ਨਹੀਂ ਵੱਜਦੀ ਪਈ। ਕਿਉਂ ਸ਼੍ਰੋਮਣੀ ਕਮੇਟੀ ਵੀ ਚੁੱਪ ਹੈ? ਕੀ ਸ਼੍ਰੋਮਣੀ ਕਮੇਟੀ ਅੱਜ ਇਸ ਗੱਲ ਦਾ ਜਵਾਬ ਦੇਗੀ ਕਿ ਜਿਹੜਾ ਬੀਬੀ ਹਰਸਿਮਰਤ ਬਾਦਲ ਨੇ ਕਿਹਾ ਕਿ ਇਹ 13 13 ਤੋਲਣ ਵਾਲੀ ਬਾਬੇ ਨਾਨਕ ਵਾਲੀ ਤੱਕੜੀ ਜਿਹੜੀ ਹੈ ਉਹ ਹੈ, ਕੀ ਇਹਦਾ ਜਵਾਬ ਸ਼੍ਰੋਮਣੀ ਕਮੇਟੀ ਦੇਗੀ ਕਿ ਉਹ ਸਹੀ ਕਹਿ ਰਹੇ ਨੇ? ਮੈਨੂੰ ਲੱਗਦਾ ਹੈ ਕਿ ਬੀਬੀ ਹਰਸਿਮਰਤ ਬਾਦਲ ਨੇ ਇਹ ਬਿਲਕੁਲ ਗਲਤ ਗੱਲ ਬੋਲੀ ਹੈ। ਦੇਖੋ, ਅੱਜ ਤੱਕ ਵੱਖ-ਵੱਖ ਪਾਰਟੀਆਂ ਨੇ ਧਰਮਾਂ ਨੂੰ, ਜਾਤਾਂ ਨੂੰ ਆਪੋ ਆਪਣੀਆਂ ਸਿਆਸਤਾਂ ਲਈ ਵਰਤਿਆ। ਸਾਡੇ ਲੋਕਾਂ ਦੇ ਦਿਮਾਗਾਂ 'ਚ ਇਹਨਾਂ ਨੇ ਧਰਮਾਂ ਦਾ ਜ਼ਹਿਰ ਭਰਿਆ ਹੋਇਆ ਔਰ ਵਰਤ ਵਰਤ ਕੇ ਧਰਮਾਂ ਨੂੰ ਇਹਨਾਂ ਨੇ ਗੱਦੀਆਂ ਦੇ ਉੱਪਰ ਰਾਜ ਕੀਤਾ। ਅੱਜ ਅਕਾਲੀ ਦਲ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਗੱਲ ਕਰਦਾ ਹੈ, ਅੱਜ ਅਕਾਲੀ ਦਲ ਨਸ਼ੇ ਖਤਮ ਕਰਨ ਦੀ ਗੱਲ ਕਰਦਾ ਹੈ, ਅੱਜ ਅਕਾਲੀ ਦਲ ਬੇਰੁਜ਼ਗਾਰਾਂ ਦੇ ਹੱਕ 'ਚ ਬੋਲਦਾ ਹੈ, ਅੱਜ ਅਕਾਲੀ ਦਲ ਕੱਚੇ ਮੁਲਾਜ਼ਮਾਂ ਦੇ ਹੱਕ 'ਚ ਬੋਲਦਾ ਹੈ। ਪਰ ਜਦੋਂ ਆਪਦਾ ਲਗਾਤਾਰ ਰਾਜ ਰਿਹਾ, ਉਦੋਂ ਕੱਚੇ ਮੁਲਾਜ਼ਮ ਪੱਕੇ ਕਿਉਂ ਨਹੀਂ ਕੀਤੇ? ਉਦੋਂ ਬੇਰੁਜ਼ਗਾਰੀ ਖਤਮ ਕਿਉਂ ਨਹੀਂ ਕੀਤੀ? ਉਦੋਂ ਬੰਦੀ ਸਿੰਘ ਕਿਉਂ ਨਾ ਛਡਾਏ? ਉਦੋਂ ਨਸ਼ਾ ਖਤਮ ਕਿਉਂ ਨਾ ਕੀਤਾ? ਬੀਬੀ ਬਾਦਲ ਕੱਲ ਕਹਿ ਰਹੀ ਸੀ, ਭਾਵੇਂ ਆ ਜਿਹੜੀ ਨਵੀਂ ਸਰਕਾਰ ਪੰਜਾਬ 'ਚ ਆਈ ਹੈ, ਇਹਦੇ ਤੇ ਵੀ ਬਹੁਤ ਸਵਾਲ ਨੇ, ਹੋਣੇ ਵੀ ਚਾਹੀਦੇ ਨੇ, ਕਿਉਂਕਿ ਜਿੱਡੇ ਵੱਡੇ ਬਦਲਾਅ ਦੇ ਦਾਅਵੇ ਇਹਨਾਂ ਨੇ ਕੀਤੇ ਸੀ, ਉਹ ਇਹਦੇ ਤੇ ਉਹ ਵੀ ਪੂਰੇ ਨਹੀਂ ਹਨ।